ਬਹੁਤ ਹੀ ਭਾਜੀ ਦਾ, ਬਹੁਤ ਹੀ ਚੀਮਾ ਸਾਹਿਬ ਦਾ ਬਹੁਤ ਹੀ ਧੰਨਵਾਦ ਹੈ, ਬਹੁਤ ਹੀ ਸ਼ੁਕਰਾਨਾ ਹੈ ਔਰ ਅਸੀਂ ਦੁਆਵਾਂ ਦਿੰਦੇ ਹਾਂ ਕਿ ਜਦ ਵੀ ਕੋਈ ਇਹ ਕੰਮ ਕਰ ਰਹੇ, ਇਹਨਾਂ ਦੇ ਦਿਨ ਚੌਗੁਣੀ ਤਰੱਕੀ ਰਹੇ ਔਰ ਇਹ ਵਧਦੇ ਚੜ੍ਹਦੇ ਰਹਿਣ ਔਰ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ ਔਰ ਜਦੋਂ ਵੀ ਸਾਡੀ ਜ਼ਰੂਰਤ।
ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਦੇ ਅੱਖਾਂ ਦੇ ਚਿੱਟੇ ਮੋਤੀਏ ਦਾ ਫ੍ਰੀ ਮੈਡੀਕਲ ਕੈਂਪ ਲਗਵਾਇਆ ਗਿਆ ਸਰਦਾਰ ਬਲਜੀਤ ਸਿੰਘ ਚੀਮਾ ਹੋਣਾਂ ਵੱਲੋਂ। ਪੇਸ਼ੈਂਟ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦਾ ਸ਼ੰਕਰਾ ਹਸਪੀਟਲ ਦੇ ਵਿੱਚੋਂ ਆਪਰੇਸ਼ਨ ਹੋ ਕੇ ਜਿਹੜੇ ਪੇਸ਼ੈਂਟ ਆਏ, ਸਾਡੇ ਨਾਲ ਮੌਜੂਦ ਨੇ। ਸੋ ਗੱਲਬਾਤ ਕਰਦੇ ਹਾਂ। ਮਾਤਾ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਆਏ ਹਿਮਾਚਲ ਤੋਂ।
ਹਿਮਾਚਲ ਪ੍ਰਦੇਸ਼ ਤੋਂ?
ਊਨਾ।
ਊਨਾ ਡਿਸਟ੍ਰਿਕਟ ਤੋਂ। ਮਾਤਾ ਜੀ, ਕਿਹਨਾਂ ਨੇ ਦੱਸਿਆ ਤੁਹਾਨੂੰ ਵੀ ਚੀਮਾ ਸਾਹਿਬ ਕੈਂਪ ਲਗਾਉਂਦੇ ਆ?
ਚੀਮਾ ਸਾਹਿਬ ਦਾ ਸਾਨੂੰ ਪਤਾ ਲੱਗਿਆ ਸੀ। ਫੇਰ ਅਸੀਂ ਨੰਬਰ ਲਿਆ।
ਅੱਛਾ ਜੀ।
ਹਾਂਜੀ, ਫੇਰ ਚੀਮਾ ਸਾਹਿਬ ਨਾਲ ਸਾਡਾ ਆਪਰੇਸ਼ਨ।
ਮਾਤਾ ਜੀ, ਵਧੀਆ ਹੋ ਗਿਆ ਆਪਰੇਸ਼ਨ?
ਆਪਰੇਸ਼ਨ ਬੜਾ ਵਧੀਆ ਹੋਇਆ, ਹਸਪੀਟਲ ਵੀ ਵਧੀਆ। ਚੀਮਾ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਕਰਦੇ ਹਾਂ ਧੰਨਵਾਦ।
ਮਾਤਾ ਜੀ, ਤੁਸੀਂ ਕਿੱਥੋਂ ਆਏ?
ਅਸੀਂ ਲੁਧਿਆਣੇ ਚੋਂ।
ਲੁਧਿਆਣੇ ਕਿਹੜੀ ਜਗ੍ਹਾ ਮਾਤਾ?
ਸਮਰਾਲਾ ਚੌਂਕ।
ਸਮਰਾਲਾ ਚੌਂਕ ਤੋਂ ਆਏ ਹੋ?
ਹਾਂਜੀ।
ਠੀਕ ਹੋ ਗਿਆ ਆਪਰੇਸ਼ਨ ਤੁਹਾਡਾ?
ਹਾਂਜੀ, ਬਹੁਤ ਵਧੀਆ ਹੋਇਆ।
ਕੀ ਕਹਿਣਾ ਚਾਹੋਗੇ ਚੀਮਾ ਸਰ ਨੂੰ?
ਅਸੀਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦੇ, ਬਹੁਤ ਚੰਗੇ ਆ। ਸਾਨੂੰ ਤਾਂ ਅਖਬਾਰ ਵਾਲਾ ਵਿਚਾਰਾ ਦੱਸ ਗਿਆ ਸੀ, ਉਹਦਾ ਵੀ ਭਲਾ ਹੋਵੇ ਤੇ ਉਹਨਾਂ ਦਾ ਵੀ ਭਲਾ ਹੋਵੇ। ਨਹੀਂ ਤਾਂ ਅਸੀਂ ਬਹੁਤ ਤੜਫਦੇ ਸੀ ਵੀ ਕਿੱਥੋਂ ਕਰਾਈਏ।
ਮਾਤਾ ਜੀ, ਤੁਸੀਂ ਕਿੱਥੋਂ ਆਏ?
ਹਾਂਜੀ, ਅਸੀਂ ਆਏ ਹਾਂ ਸ਼ਿਮਲਾਪੁਰੀ ਤੋਂ।
ਸ਼ਿਮਲਾਪੁਰੀ ਤੋਂ?
ਹਾਂਜੀ।
ਲੁਧਿਆਣੇ ਤੋਂ?
ਹਾਂਜੀ।
ਠੀਕ ਹੋ ਗਿਆ ਜੀ ਆਪਰੇਸ਼ਨ?
ਹਾਂਜੀ, ਬਹੁਤ ਵਧੀਆ ਹੋਇਆ ਜੀ, ਬਹੁਤ ਵਧੀਆ।
ਤੁਹਾਨੂੰ ਕਿਹਨਾਂ ਨੇ ਦੱਸਿਆ ਜੀ?
ਹਾਂਜੀ?
ਆਪਰੇਸ਼ਨ ਹੁੰਦਾ ਤੁਹਾਨੂੰ ਕਿਹਨਾਂ ਨੇ ਦੱਸਿਆ?
ਸਾਨੂੰ ਵੀ ਉੱਥੋਂ ਪਤਾ ਲੱਗਿਆ ਸੀ ਸ਼ਿਮਲਾਪੁਰੀ ਤੋਂ ਹੀ।
ਤੁਹਾਡੀ ਇੱਕ ਅੱਖ ਦਾ ਹੋਇਆ, ਦੋਨਾਂ ਦਾ ਹੋਇਆ?
ਨਹੀਂ, ਇੱਕੋ ਦਾ ਹੋਇਆ ਜੀ, ਸੱਜੀ ਅੱਖ ਦਾ। ਹਾਂਜੀ।
ਸੋ ਚੀਮਾ ਸਾਹਿਬ ਇੰਨਾ ਨੇਕ ਕੰਮ ਕਰ ਰਹੇ ਆ, ਇੰਨੇ ਲੋਕੀ ਦੁਆਵਾਂ ਦੇ ਰਹੇ ਆ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਵੀ ਦੁਆਵਾਂ ਦੇਵਾਂਗੇ ਇਹਨਾਂ ਨੂੰ, ਚੜ੍ਹਦੀ ਕਲਾ ਤੇ ਬਖਸ਼ਣ।
ਲਾਈਵ ਟੁਡੇ ਲੁਧਿਆਣਾ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ। ਮੈਂ ਹਾਂ Rajesh Khana. ਸ਼ੰਕਰਾ ਆਈ ਫਾਊਂਡੇਸ਼ਨ ਹਸਪਤਾਲ ਤੇ ਸਿਹਤ ਵਿਭਾਗ ਦੇ ਸਹਿਯੋਗ ਦੇ ਨਾਲ 3 ਤਰੀਕ ਨੂੰ ਸੰਡੇ ਨੂੰ ਅੱਖਾਂ ਦੇ ਚਿੱਟੇ ਮੋਤੀਆਂ ਦਾ ਫ੍ਰੀ ਮੈਡੀਕਲ ਕੈਂਪ ਲਗਵਾਇਆ ਗਿਆ। ਕੈਂਪ ਲਗਵਾਉਣ ਦੇ ਵਿੱਚ ਵੱਡਾ ਯੋਗਦਾਨ ਸਰਦਾਰ ਅਰਜਨ ਸਿੰਘ ਜੀ ਚੀਮਾ, ਕੌਂਸਲਰ ਸਰਦਾਰ ਬਲਜੀਤ ਸਿੰਘ ਚੀਮਾ ਉਹਨਾਂ ਦਾ ਸੀਗਾ। ਔਰ ਸੋਮਵਾਰ ਨੂੰ, ਸੰਡੇ ਨੂੰ ਇਹ ਪੇਸ਼ੈਂਟ ਇੱਥੋਂ ਲੈ ਕੇ ਗਏ ਸੀ ਵਿਸ਼ਵਕਰਮਾ ਸਕੂਲ ਚੋਂ। ਸੋਮਵਾਰ ਨੂੰ ਉਹਨਾਂ ਦਾ ਆਪਰੇਸ਼ਨ ਹੋ ਚੁੱਕਿਆ ਸੀ। ਅੱਜ ਮੰਗਲਵਾਰ ਦੇ ਦਿਨ ਜਿੰਨੇ ਪੇਸ਼ੈਂਟ ਜਿਨ੍ਹਾਂ ਦਾ ਸ਼ੰਕਰਾ ਹਸਪੀਟਲ ਦੇ ਵਿੱਚ ਆਪਰੇਸ਼ਨ ਹੋਇਆ ਅੱਖਾਂ ਦੇ ਚਿੱਟੇ ਮੋਤੀਏ ਦਾ, ਸਾਰੇ ਪੇਸ਼ੈਂਟ ਸਾਡੇ ਨਾਲ ਮੌਜੂਦ ਨੇ। ਤੁਸੀਂ ਕੈਮਰਾ ਘੁਮਾ ਕੇ ਦੇਖ ਸਕਦੇ ਹੋ। ਸੋ ਸਾਰੇ ਪੇਸ਼ੈਂਟ ਜਿੰਨੇ ਵੀ ਆ, ਇਹਨਾਂ ਦਾ ਸਾਰਿਆਂ ਦਾ ਅੱਖਾਂ ਦੇ ਚਿੱਟੇ ਮੋਤੀਏ ਦਾ ਫ੍ਰੀ ਆਪਰੇਸ਼ਨ ਕੀਤਾ ਗਿਆ ਵਾ। ਸੋ ਗੱਲਬਾਤ ਕਰਦੇ ਆ। ਪਾਪਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਾਪਾ ਜੀ, ਕਿੱਦਾਂ ਦਾ ਹੋਇਆ ਆਪਰੇਸ਼ਨ ਤੁਹਾਡਾ?
ਬਹੁਤ ਵਧੀਆ, ਬਹੁਤ ਕਾਮਯਾਬ ਰਿਹਾ ਜੀ।
ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੈਂ ਜੀ ਹੀਰਾ ਨਗਰ।
ਹੀਰਾ ਨਗਰ ਤੋਂ ਆਏ ਹੋ?
ਹਾਂਜੀ।
ਕਿੱਦਾਂ ਦਾ ਜੀ ਸਿਸਟਮ ਉੱਥੇ ਦਾ, ਰਹਿਣ ਸਹਿਣ ਦਾ, ਸਫਾਈ, ਰੋਟੀ ਪਾਣੀ ਕਿੱਦਾਂ ਦਾ ਜੀ ਸ਼ੰਕਰਾ ਹਸਪੀਟਲ ਦਾ?
ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਵਧੀਆ ਜੀ। ਪਾਪਾ ਜੀ, ਤੁਸੀਂ ਕਿੱਥੋਂ ਆਏ?
ਮੈਂ ਡੱਬਵਾਲੀ ਲੋਹਾਰਾ ਰੋਡ ਸ਼ਿਮਲਾਪੁਰੀ ਤੋਂ, ਮਹਾਸਿੰਘ ਨਗਰ ਤੋਂ ਆਇਆ ਜੀ।
ਅੱਛਾ ਜੀ, ਤੁਹਾਨੂੰ ਕਿਹਨਾਂ ਨੇ ਦੱਸਿਆ ਵੀ ਚੀਮਾ ਸਾਹਿਬ ਕੈਂਪ ਲਾਉਂਦੇ ਆ?
ਇੱਥੇ ਉੱਥੇ ਆਏ ਸੀ ਥ੍ਰੀ ਵੀਲਰ ਤੇ, ਉੱਥੇ ਅਨਾਉਂਸ ਕਰ ਰਹੇ ਸੀ। ਉੱਥੇ ਦੋ ਮੈਂ ਪਰਚੇ ਲਏ ਤੇ ਮੇਰੀ ਮਿਸਿਜ਼ ਨੂੰ ਪਰੇਸ਼ਾਨ ਸੀ, ਮੇਰੀ ਉਤਨੀ ਨਹੀਂ ਸੀ, ਲੇਕਿਨ ਮੈਂ ਮਿਸਿਜ਼ ਨੂੰ ਕਰਾਉਣ ਗਿਆ ਤੇ ਮੇਰੇ ਵੀ ਫਾਲਟ ਨਿਕਲ ਗਿਆ। ਉੱਥੇ ਇਤਨਾ ਵਧੀਆ ਅਰੇਂਜਮੈਂਟ ਹੈ ਜੀ, ਉਹਦੀ ਤਾਰੀਫ ਵੀ ਜਿਤਨੀ ਕਰੋ ਉਤਨੀ ਘੱਟ ਹੈ। ਉਹਨਾਂ ਦਾ ਸਭ ਤੋਂ ਵੱਡਾ ਪਿਆਰ ਬੜਾ ਸੀ ਜੀ, ਆਪਸ ਵਿੱਚ ਪਿਆਰ ਸੀ ਔਰ ਚੀਮਾ ਸਾਹਿਬ ਦਾ ਇਹਨਾਂ ਦਾ ਬੜਾ ਪਿਆਰ ਰਿਹਾ। ਇਹ ਜੋ ਲੈ ਕੇ ਗਏ, ਉੱਥੇ ਵੀ ਜਾ ਕੇ ਸਾਨੂੰ ਡੀਲਿੰਗ ਕਰਦੇ ਰਹੇ ਔਰ ਇੱਥੇ ਆ ਕੇ ਵੀ ਡੀਲਿੰਗ ਕਰ ਰਹੇ। ਗੁਰੂ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਔਰ ਜਿਸ ਤਰ੍ਹਾਂ ਸੇ ਸਟਾਫ ਹੈ, ਉਹ ਵੀ ਬੜਾ ਪ੍ਰੇਮੀ ਸੀ, ਉਹਨਾਂ ਨੂੰ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ੇ, ਇਹੀਓ ਪ੍ਰਾਰਥਨਾ ਕਰਨਾ। ਦੋ ਲੰਗਰ ਪਾਣੀ ਹਰ ਚੀਜ਼ ਤੋਂ ਕਿਸੇ ਗੱਲ ਤੋਂ ਕੋਈ ਕਮੀ ਨਹੀਂ। दुआ मंजूर होती है, दुआ जो दिल से होती है, मगर अफसोस दुआ दुआ बड़ी मुश्किल से होती है। ਮੈਂ ਦਿਲ ਨਾਲ ਪ੍ਰਾਰਥਨਾ ਕਰਦਾ ਚੀਮਾ ਸਾਹਿਬ ਔਰ ਸੇ ਸਟਾਫ ਵਾਲਿਆਂ ਦਾ, ਸਭ ਨੂੰ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਔਰ ਇਹਨਾਂ ਦਾ ਪਿਆਰ ਹਿੱਸਾ ਬਣਾ ਰਹੇ ਔਰ ਵੱਧ ਚੜ੍ਹ ਕੇ ਔਰ ਸਾਡੇ ਨਾਲ ਵੀ ਜਦੋਂ ਮੈਂ ਸਾਡੀ ਸੇਵਾ ਹੋਏਗੀ, ਇਹਨਾਂ ਦੇ ਹਾਜ਼ਰ ਹੋਵਾਂਗੇ।
ਪਾਪਾ ਜੀ, ਪੈਸੇ ਕਿੰਨੇ ਲੱਗੇ?
ਪੈਸੇ ਸਾਡਾ ਕੋਈ ਨਹੀਂ ਲੱਗਾ ਜੀ, ਇੱਕ ਪੈਸਾ ਨਹੀਂ ਲੱਗਿਆ।
1 ਰੁਪਿਆ ਨਹੀਂ ਲੱਗਿਆ?
ਇੱਕ ਪੈਸਾ ਨਹੀਂ ਲੱਗਿਆ। ਇਹ ਜੋ ਬਹੁਤ ਹੀ ਧੰਨਵਾਦ ਹੈ ਇਹ ਇਹਨਾਂ ਨੂੰ ਬਹੁਤ।
ਸੋ ਦੇਖ ਸਕਦੇ ਹੋ, ਸਰਦਾਰ ਜੀ ਕਹਿੰਦੇ 1 ਰੁਪਿਆ ਨਹੀਂ ਲੱਗਿਆ ਔਰ ਸ਼ੰਕਰਾ ਹਸਪਤਾਲ ਦਾ ਕਹਿੰਦੇ ਜਿੰਨੀ ਤਾਰੀਫ ਕੀਤੀ ਜਾਵੇ ਉਨੀ ਘੱਟ ਹੈ। ਚੀਮਾ ਸਾਹਿਬ ਨੂੰ ਬਹੁਤ ਲੋਕੀ ਦੁਆਵਾਂ ਦਿੰਦੇ ਨੇ। ਸੋ ਮਾਤਾ ਜੀ, ਕਿੱਥੋਂ ਆਏ ਤੁਸੀਂ?
मैं साहनेवाल से।
साहनेवाल से आए हो?
हाँ जी।
किन्होंने बताया कि यहाँ चीमा साहब कैंप लगवाते हैं?
मैं एक बार पहले बनवाया ਸੀ।
पहले बनवाए थे?
हाँ।
कैसा ऑपरेशन हुआ? बढ़िया हुआ है?
ਵਧੀਆ हुआ है।
क्या कहना चाहोगे चीमा सर को?
ਵਧੀਆ, बहुत खुश हैं हम, बहुत बहुत।
बढ़िया कहना चाहोगे? माता जी, आप कहाँ से आए हो?
अब वहाँ है लोहारा से।
लोहारा से आए हो?
हाँ जी।
बढ़िया हुआ ऑपरेशन?
हाँ, बढ़िया।
ठीक ठाक हो गया। हाँ जी सर, आप कहाँ से आए हो?
शेरपुर मार्केट सर।
हाँ जी?
शेरपुर मार्केट से।
शेरपुर मार्केट से।
हाँ।
ठीक हुआ ऑपरेशन आपका?
ठीक है ऑपरेशन।
क्या कहना चाहोगे चीमा सर को?
सर, सही करना चाहिए, बढ़िया करना।
बढ़िया कर रहे हैं।
हाँ।
ਸ਼ੰਕਰਾ ਆਈ ਫਾਊਂਡੇਸ਼ਨ ਹਸਪਤਾਲ ਤੇ ਸਿਹਤ ਵਿਭਾਗ ਦੇ ਸਹਿਯੋਗ ਦੇ ਨਾਲ ਸਰਦਾਰ ਬਲਜੀਤ ਸਿੰਘ ਜੀ ਚੀਮਾ ਉਹਨਾਂ ਨੇ ਬੜਾ ਹੀ ਨੇਕ ਜਿਹੜਾ ਕਿ ਉਪਰਾਲਾ ਕੀਤਾ ਹੋਇਆ, ਬਹੁਤ ਨੇਕ ਕੰਮ ਸ਼ੁਰੂ ਕੀਤਾ ਹੋਇਆ। ਚੀਮਾ ਸਾਹਿਬ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਇਹ ਕੈਂਪ ਛੇਵਾਂ ਕੈਂਪ ਸੀ ਅੱਖਾਂ ਦੇ ਚਿੱਟੇ ਮੋਤੀਏ ਦਾ, ਜਿਹੜਾ ਕਿ ਫ੍ਰੀ ਮੈਡੀਕਲ ਲਗਵਾਇਆ ਗਿਆ ਸੀ। ਹਰ ਮਹੀਨੇ ਦੀ ਇੱਕ ਡੇਟ ਫਾਈਨਲ ਕੀਤੀ ਜਾਊਗੀ ਚੀਮਾ ਸਾਹਿਬ ਵੱਲੋਂ। ਹਰ ਮਹੀਨੇ ਦੀ ਇੱਕ ਸੰਡੇ ਕੋਈ ਨਾ ਕੋਈ ਫਾਈਨਲ ਕੀਤਾ ਜਾਊਗਾ, ਜਿਹਦੇ ਵਿੱਚ ਅੱਖਾਂ ਦੇ ਚਿੱਟੇ ਮੋਤੀਏ ਦਾ ਲੋੜਵੰਦ ਲੋਕਾਂ ਦਾ ਫ੍ਰੀ ਆਪਰੇਸ਼ਨ ਕੀਤਾ ਜਾਊਗਾ ਔਰ ਵਧੀਆ ਲੈਂਸ ਪਾਏ ਜਾਣਗੇ ਸ਼ੰਕਰਾ ਹਸਪੀਟਲ ਦੇ ਵਿੱਚ। ਐਨੇ ਤੁਸੀਂ ਪੇਸ਼ੈਂਟ ਦੇਖ ਸਕਦੇ ਹੋ, ਚੀਮਾ ਸਾਹਿਬ ਨੂੰ ਕਿੰਨੀਆਂ ਦੁਆਵਾਂ ਦੇ ਰਹੇ ਆ ਔਰ ਕਿੱਦਾਂ ਕਿੱਦਾਂ ਦੇ ਲੋਕਾਂ ਦੇ ਮਨ ਦੇ ਵਿਚਾਰ ਆ, ਕਈ ਲੋਕ ਤਾਂ ਭਾਵੁਕ ਵੀ ਹੋ ਜਾਂਦੇ ਆ। ਸੋ ਗੱਲਬਾਤ ਕਰਦੇ ਆ ਚੀਮਾ ਸਰ ਨਾਲ। ਸਰ, ਸਭ ਤੋਂ ਪਹਿਲਾਂ ਤਾਂ ਲਾਈਵ ਟੁਡੇ ਲੁਧਿਆਣਾ 'ਚ ਤੁਹਾਡਾ ਸਵਾਗਤ ਕਰਦੇ ਆ। ਚੀਮਾ ਸਾਹਿਬ, ਐਨੇ ਪੇਸ਼ੈਂਟ ਤੁਸੀਂ ਲੈ ਕੇ ਗਏ ਹੋ, ਸਾਰੇ ਤੁਹਾਨੂੰ ਦੁਆਵਾਂ ਦੇ ਰਹੇ ਆ, ਬਹੁਤ ਹੀ ਨੇਕ ਕੰਮ ਤੁਸੀਂ ਕਰ ਰਹੇ ਹੋ। ਸੋ ਸਰ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ Rajesh Khana ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਲਾਈਵ ਟੂਡੇ ਲੁਧਿਆਣਾ ਚੈਨਲ ਨਾਲ ਸਾਡਾ ਕੈਂਪ ਆ ਅੱਗੇ ਵੱਧ ਰਿਹਾ। ਵੱਧ ਕਿੱਦਾਂ ਰਿਹਾ? ਇਹਨਾਂ ਦੇ ਥਰੂ ਹੀ ਲੋਕਾਂ ਨੂੰ ਪਤਾ ਲੱਗਦਾ ਵੀ ਇੱਥੇ ਕੈਂਪ ਲੱਗਣਾ ਹੈ, ਕਿ ਇਹ ਸਾਡੀ ਖਬਰ ਅੱਗੇ ਤੱਕ ਪਹੁੰਚਾਉਂਦੇ ਨੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਕੀ।
ਮੈਂ ਸਾਰੇ ਸੰਗਤ ਨੂੰ ਇਹ ਬੇਨਤੀ ਕਰਦਾ ਵੀ ਜਿਹੜਾ ਆਪਣਾ ਕੈਂਪ ਹੈ, ਹਰ ਮਹੀਨੇ ਲੱਗਣਾ ਕਰਨਾ ਹੈ। ਅਸੀਂ ਪੱਕੀਆਂ ਡੇਟਾਂ ਰੱਖ ਦਾਂਗੇ। ਅਗਲਾ ਜਿਹੜਾ ਕੈਂਪ ਆ, ਉਹ 7 ਸਤੰਬਰ ਨੂੰ ਲੱਗਣਾ ਹੈ। ਉਹ ਇੱਕ ਅੱਧੇ ਮਹੀਨੇ ਵਿੱਚ ਹੀ ਡੇਟ ਫਿਕਸ ਕਰ ਦਿਆਂਗੇ। ਇਸ ਕਰਕੇ ਤੁਸੀਂ ਆਪਣੇ ਆਂਢ ਗੁਆਂਢ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈਗੀ ਹੈ, ਉਹ ਆਣ ਕੇ ਮੈਨੂੰ ਦੱਸਣ, ਆਪਾਂ ਉਹਨਾਂ ਦਾ ਬਿਲਕੁਲ ਫ੍ਰੀ ਹੋਏਗਾ। ਆਹ ਮੁੰਡਾ ਜਿਹੜਾ, ਇਹਦੀ ਸਰਜਰੀ ਨਹੀਂ ਸੀ ਹੁੰਦੀ, ਇਹਦੇ ਕੋਈ ਪ੍ਰੋਬਲਮ ਜ਼ਿਆਦਾ ਤਗੜੀ ਸੀ। ਇਹਨਾਂ ਨੇ ਕਿਹਾ ਇਹਦੀ ਸਰਜਰੀ ਨਹੀਂ ਹੁੰਦੀ। ਫਿਰ ਇਹ ਮੈਂ ਡਾਕਟਰ ਨਾਲ ਗੱਲ ਕਰਕੇ ਇਹਨੂੰ ਕੋਈ ਸਪੈਸ਼ਲ ਲੈਂਸ ਪਾਇਆ ਹੈ। ਇਹਨੂੰ ਪ੍ਰਾਈਵੇਟ ਕਮਰੇ 'ਚ ਰੱਖਿਆ ਉਹਨਾਂ ਨੇ ਉੱਥੇ ਵੀ ਇਹਦਾ ਲੈਂਸ ਸਪੈਸ਼ਲ ਪੈਣਾ ਹੈ, ਕਿਉਂ ਇਹਦੀ ਅੱਖ ਜ਼ਿਆਦਾ ਖਰਾਬ ਸੀ। ਪਰ ਇਹਨੂੰ ਆਪਰੇਸ਼ਨ ਡਾਕਟਰ ਸਾਹਿਬ ਨੇ ਕਿਹਾ ਇਹਦਾ ਬਹੁਤ ਵਧੀਆ ਹੋਇਆ। ਇਹ ਮੁੰਡਾ ਵੀ ਦੱਸਦਾ ਵੇ। ਹਾਂ ਵੀ ਤੇਰਾ ਕਿੱਦਾਂ ਹੋਇਆ ਆਪਰੇਸ਼ਨ?
ਭਾਈ ਸਾਹਿਬ, ਕਿੱਥੋਂ ਆਏ ਤੁਸੀਂ?
ਮੈਂ ਗਿਆਸਪੁਰਾ ਖਾਂ।
ਇਹ ਰਹਿੰਦਾ ਫਿਰੋਜ਼ਪੁਰ ਹੈ।
ਗਿਆਸਪੁਰ ਤੋਂ ਆਏ। ਤੁਸੀਂ ਫਿਰੋਜ਼ਪੁਰ ਰਹਿੰਦੇ ਹੋ?
ਨਹੀਂ, ਫਰੀਦਕੋਟ ਸੇ।
ਫਰੀਦਕੋਟ ਰਹਿੰਦੇ ਹੋ। ਤੁਹਾਡਾ ਜਿੱਦਾਂ ਚੀਮਾ ਸਾਹਿਬ ਦੱਸਦੇ ਵੀ ਸਪੈਸ਼ਲ ਤੁਹਾਡੀ ਅੱਖ 'ਚ ਲੈਂਸ ਪਾਇਆ ਔਰ ਸਪੈਸ਼ਲ ਤੁਹਾਨੂੰ ਪ੍ਰਾਈਵੇਟ ਰੂਮ ਦਿੱਤਾ ਗਿਆ, ਸੋ ਬਿਲਕੁਲ ਸਹੀ ਗੱਲ ਹੈ ਜੀ?
ਹਾਂ, ਬਹੁਤ ਵਧੀਆ, ਸਹੀ ਗੱਲ।
ਕਿੱਦਾਂ ਦਾ ਅਰੇਂਜਮੈਂਟ ਹੈ ਜੀ ਸ਼ੰਕਰਾ ਦੇ ਵਿੱਚ?
ਠੀਕ ਹੈ, ਬਹੁਤ ਵਧੀਆ, ਜਿੰਨੀ ਤਾਰੀਫ ਕੀਤੀ ਜਾਵੇ ਉਨੀ ਘੱਟ।
ਹਸਪੀਟਲ ਦੀ ਕਰ ਰਹੇ ਹੋ ਕਿ ਚੀਮਾ ਸਾਹਿਬ ਦੀ ਕਰ ਰਹੇ ਹੋ?
ਨਹੀਂ, ਚੀਮਾ ਸਾਹਿਬ ਦੇ, ਦੋਨਾਂ ਦੀ।
ਚੀਮਾ ਸਾਹਿਬ ਨੂੰ ਸਾਰੇ ਦੁਆ ਦੇ ਰਹੇ ਆ ਔਰ ਅੱਜ ਦੀ ਇੰਨੀ ਮਹਿੰਗਾਈ ਭਰੇ ਯੁੱਗ ਦੇ ਵਿੱਚ ਕਿਸੇ ਦੀ ਹੈਲਪ ਕਰਨੀ, ਮੈਂ ਕਹਿੰਦਾ 10 ਰੁਪਏ ਕੱਢਣੇ ਮੁਸ਼ਕਲ ਹੈ ਆਪਣੀ ਜੇਬ ਦੇ ਵਿੱਚੋਂ। ਤੁਸੀਂ ਪੇਸ਼ੈਂਟ ਦੇਖ ਸਕਦੇ ਹੋ ਕਿੰਨੇ ਪੇਸ਼ੈਂਟ ਆ ਔਰ ਹਰ ਮਹੀਨੇ ਹਰ ਮਹੀਨੇ ਚੀਮਾ ਸਾਹਿਬ ਪੇਸ਼ੈਂਟ ਲੈ ਕੇ ਜਾਂਦੇ ਆ।
ਚੱਲ ਗਿਆ ਕਈ ਉਦੋਂ ਸਾਡੇ।
ਤੁਸੀਂ ਕੀ ਕਹਿਣਾ ਚਾਹੋਗੇ ਚੀਮਾ ਸਾਹਿਬ ਬਾਰੇ?
ਬਹੁਤ ਵਧੀਆ ਜੀ, ਬਹੁਤ ਸਹੂਲਤ ਸੀ, ਵਧੀਆ ਖਾਣ ਪੀਣ ਦਾ ਵਧੀਆ ਸੀ। ਯਾਨੀ ਹਾਂਜੀ, ਪਰਮਾਤਮਾ ਨੇ ਲੰਬੀ ਉਮਰ ਕਰੇ।
ਵਧੀਆ ਸੀ ਜੀ। ਮਾਤਾ ਜੀ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਜੀ ਸ਼ਿਮਲਾਪੁਰੀ ਤੋਂ ਆਏ ਹਾਂ।
ਤੁਸੀਂ ਵੀ ਸ਼ਿਮਲਾਪੁਰੀ ਤੋਂ ਆਏ ਹੋ। ਤੁਹਾਡਾ ਵੀ ਚਿੱਟੇ ਮੋਤੀ ਦਾ ਆਪਰੇਸ਼ਨ ਹੋਇਆ?
ਹਾਂਜੀ।
ਠੀਕ ਹੋ ਗਿਆ ਜੀ, ਵਧੀਆ?
ਵਧੀਆ ਜੀ।
ਮਾਤਾ ਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ?
ਵਿਸ਼ਵਕਰਮਾ ਕਲੋਨੀ ਚ।
ਵਿਸ਼ਵਕਰਮਾ ਕਲੋਨੀ ਤੋਂ। ਠੀਕ ਹੋ ਗਿਆ ਜੀ ਆਪਰੇਸ਼ਨ? ਵਧੀਆ ਹੋ ਗਿਆ।
ਬਿਲਕੁਲ ਬਿਲਕੁਲ ਸਹੀ।
ਇੰਨਾ ਨੇਕ ਕੰਮ ਕਰ ਰਹੇ ਆ ਚੀਮਾ ਸਾਹਿਬ, ਇੰਨਾ ਨੇਕ ਕੰਮ ਕਰ ਰਹੇ ਆ। ਇੱਕ ਮਿਡਲ ਕਲਾਸ ਬੰਦੇ ਵਾਸਤੇ 20 20 15 15 ਹਜ਼ਾਰ ਰੁਪਇਆ ਹਸਪਤਾਲ ਅੰਦਰ ਖਰਚਣਾ ਬੜਾ ਮੁਸ਼ਕਿਲ ਹੈ, ਸਮਝ ਸਕਦੇ ਆ। ਚੀਮਾ ਸਾਹਿਬ ਲੈ ਕੇ ਵੀ ਜਾਂਦੇ ਆ, ਛੱਡ ਕੇ ਵੀ ਜਾਂਦੇ ਆ, ਰੋਟੀ ਪਾਣੀ ਦਾ ਖਰਚਾ ਵੀ ਆ, ਉੱਥੇ ਮਿਲ ਕੇ ਵੀ ਜਾਂਦੇ ਆ। ਸੋ ਮਾਤਾ ਜੀ, ਕੀ ਕਹਿਣਾ ਚਾਹੋਗੇ?
ਮੈਂ ਤਾਂ ਕਹੂੰਗੀ ਚੀਮਾ ਸਾਹਿਬ ਨੂੰ ਬਹੁਤ ਬਹੁਤ ਧੰਨਵਾਦ ਇਹਨਾਂ ਨੇ ਜੋ ਵੀ ਕੰਮ ਕੀਤਾ, ਬਹੁਤ ਸੰਗਤ ਲਈ ਬਹੁਤ ਵਧੀਆ ਤੋਂ ਵਧੀਆ ਕੀਤਾ। ਸਭ ਮਾਂ ਭੈਣ ਦੀਆਂ ਅੱਖਾਂ ਦੀਆਂ ਰੋਸ਼ਨੀਆਂ ਦਿੱਤੀਆਂ ਇਹਨਾਂ ਨੇ। ਠੀਕ।
ਕਿਸੇ ਦੀ ਹਨੇਰੇ ਭਰੀ ਜ਼ਿੰਦਗੀ ਦੇ ਵਿੱਚ ਚੀਮਾ ਸਾਹਿਬ ਨੇ ਉਜਾਲਾ ਕਰਤਾ, ਤੁਸੀਂ ਇਹ ਕਹਿਣਾ ਕਹਿੰਦੇ ਹੋ?
ਸਹੀ ਕਹਿ।